ਹੁਣ ਪਠਾਨਕੋਟ ਦੇ ਸਰਕਾਰੀ ਹਸਪਤਾਲ 'ਚ ਵੀ ਮਿਲਣਗੀਆਂ ਨਿੱਜੀ ਹਸਪਤਾਲਾਂ ਵਰਗੀਆਂ ਸਹੂਲਤਾਂ, ਜਲਦ ਸ਼ੁਰੂ ਹੋਵੇਗਾ ਵੈਂਟੀਲੇਟਰ ਵਾਰਡ, ਟੈਂਡਰ ਹੋਇਆ ਮੁਕੰਮਲ। ਜ਼ਿਲ੍ਹਾ ਪਠਾਨਕੋਟ ਦਾ ਸਿਵਲ ਹਸਪਤਾਲ, ਜਿੱਥੇ ਜ਼ਿਲ੍ਹੇ ਦੇ ਲੋਕਾਂ ਸਣੇ ਗੁਆਂਢੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਵੀ ਮਰੀਜ਼ ਆਪਣਾ ਇਲਾਜ ਕਰਵਾਉਣ ਪਹੁੰਚਦੇ ਨੇ ਅਤੇ ਇਸੇ ਵਜ੍ਹਾ ਨਾਲ ਸਿਵਲ ਹਸਪਤਾਲ ਪਠਾਨਕੋਟ ਸਿਹਤ ਸਹੂਲਤਾਂ ਨੂੰ ਲੈ ਕੇ ਕਾਫੀ ਅਹਿਮ ਹੋ ਜਾਂਦਾ ਹੈ ਅਤੇ ਹੁਣ ਇਸ ਸਰਕਾਰੀ ਹਸਪਤਾਲ 'ਚ ਨਿੱਜੀ ਹਸਪਤਾਲਾਂ ਵਰਗੀਆਂ ਸਿਹਤ ਸਹੂਲਤਾਂ ਦੇਣ ਦੇ ਲਈ ਸੂਬਾ ਸਰਕਾਰ ਵੱਲੋਂ ਪਹਿਲਕਦਮੀ ਕੀਤੀ ਗਈ ਹੈ, ਜਿਸ ਦੇ ਚੱਲਦੇ ਹੁਣ ਇਸ ਸਰਕਾਰੀ ਹਸਪਤਾਲ 'ਚ ਵੈਂਟੀਲੇਟਰ ਵਾਰਡ ਬਣਨ ਜਾ ਰਿਹਾ ਹੈ ਤਾਂ ਜੋ ਗਰੀਬ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲ ਸਕਣ। ਇਸ ਸਬੰਧੀ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਸੂਬਾ ਸਰਕਾਰ ਦੇ ਇਸ ਪ੍ਰਯਾਸ ਨਾਲ ਗਰੀਬ ਲੋਕਾਂ ਦੀ ਜੇਬ ਤੇ ਜੋ ਨਿੱਜੀ ਹਸਪਤਾਲ ਕੈਂਚੀ ਚਲਾਉਂਦੇ ਸੀ ਉਹ ਬੰਦ ਹੋਵੇਗੀ ਅਤੇ ਲੋਕਾਂ ਹੋਰ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ। ਦੂਜੇ ਪਾਸੇ ਜਦ ਇਸ ਸਬੰਧੀ ਹਸਪਤਾਲ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ, ਸਾਨੂੰ ਜਾਣਕਾਰੀ ਮਿਲੀ ਹੈ ਕਿ ਹਸਪਤਾਲ 'ਚ ਜੋ ਵੈਂਟੀਲੇਟਰ ਵਾਰਡ ਬਣਨਾ ਸੀ ਇਸ ਦਾ ਟੈਂਡਰ ਹੋ ਚੁੱਕਿਆ ਹੈ ਅਤੇ ਜਲਦ ਹੀ ਇਮਾਰਤ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਜਾਵੇਗਾ। ਬਾਈਟ।
ਸਿਵਲ ਹਸਪੀਟਲ ਵਿੱਚ ਜਿਹੜੀ ਸੀਸੀਬੀ ਦੀ ਕ੍ਰਿਟੀਕਲ ਕੇਅਰ ਯੂਨਿਟ ਦੀ ਬਿਲਡਿੰਗ ਬਣਨੀ ਹੈਗੀ ਹੈ, ਉਹਦੇ ਵਿੱਚ ਮੇਰੀ ਹੁਣੇ ਹੀ ਜਿਹੜੇ ਪੀਡਬਲਯੂਡੀ ਦੇ ਆਫੀਸ਼ੀਅਲਸ ਹੈਗੇ, ਉਹਨਾਂ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਟੈਂਡਰ ਇਹਦਾ ਅ, ਨਿਕਲ ਗਿਆ ਹੈਗਾ ਹੈ। ਇਹਦੇ ਵਿੱਚ ਫੈਸਿਲਿਟੀ ਜਿਹੜੀ ਜ਼ਿਲ੍ਹੇ 'ਚ ਪਹਿਲੇ ਨਹੀਂ ਸੀਗੀ ਸਿਵਲ ਹਸਪੀਟਲ 'ਚ, ਜਿਵੇਂ ਕਿ ਕੋਈ ਕ੍ਰਿਟੀਕਲ ਪੇਸ਼ੈਂਟ ਹੁੰਦਾ ਹੈ, ਚਾਹੇ ਉਹ ਹੈਡ ਇੰਜਰੀ ਦਾ ਹੈ, ਚਾਹੇ ਉਹ ਹਾਰਟ ਪੇਸ਼ੈਂਟ ਹੈਗਾ ਹੈ, ਤੇ ਉਹਨੂੰ ਵੈਂਟੀਲੇਟਰ ਦੀ ਲੋੜ ਹੈਗੀ ਹੈ, ਤੇ ਜਿਹੜੀ ਵੈਂਟੀਲੇਟਰਸ ਦੀ ਸੁਵਿਧਾ ਜਿਹੜੀ ਹੈਗੀ ਹੈ, ਉਹ ਅਸੀਂ ਇੱਥੇ ਦਸ ਪੇਸ਼ੈਂਟਸ ਵਾਸਤੇ ਅਸੀਂ ਜਨਰੇਟ ਕਰਨੀ ਹੈਗੀ ਹੈ ਤੇ ਲੱਗਦਾ ਹੈ ਕਿ ਇਹ ਬਹੁਤ ਜਲਦੀ ਹੀ ਇਹ ਸ਼ੁਰੂ ਹੋ ਜਾਏਗਾ। ਤੇ ਇਸ ਤੋਂ ਇਲਾਵਾ ਜਿਹੜਾ ਟੈਂਡਰ ਹੋ ਹੀ ਗਿਆ ਹੈ ਤੇ ਜੇ ਹੁਣ ਕੰਸਟਰਕਸ਼ਨ ਜਦੋਂ ਸ਼ੁਰੂ ਹੋਏਗੀ, ਮੈਂ ਉਦੋਂ ਤੁਹਾਨੂੰ ਦੱਸ ਦਵਾਂਗਾ, ਬਰੀਫ ਕਰ ਦਿੱਤਾ ਜਾਏਗਾ।